ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਸ਼ਲਗਮ ਦੀ ਸਬਜ਼ੀ। ਸ਼ਲਗਮ ਦੀ ਸਬਜ਼ੀ ਬੱਚੇ ਬਿਲਕੁਲ ਵੀ ਨਹੀਂ ਖਾਂਦੇ ਆ, ਬਿਲਕੁਲ ਵੀ ਖਾਣਾ ਪਸੰਦ ਨਹੀਂ ਕਰਦੇ ਆ। ਪਰ ਅੱਜ ਮੈਂ ਜਿਹੜਾ ਇੱਕ ਸਿਕ੍ਰੇਟ ਮਸਾਲਾ ਤੁਹਾਨੂੰ ਦੱਸਾਂਗੀ ਨਾ, ਜਿਹਦੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ, ਉਹ ਮਸਾਲਾ ਪਾਉਣ ਤੋਂ ਬਾਅਦ ਬੱਚਿਆਂ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਇਹ ਸ਼ਲਗਮ ਦੀ ਸਬਜ਼ੀ ਹੈ ਜਾਂ ਫਿਰ ਆਲੂਆਂ ਦੀ ਸਬਜ਼ੀ ਹੈ। ਤੇ ਉਹ ਮਸਾਲਾ ਕਿਹੜਾ ਹੈ, ਉਹ ਪਾ ਕੇ ਕਿੱਦਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਸਬਜ਼ੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਾਂਗੇ। ਮੈਂ ਸਰ੍ਹੋਂ ਦਾ ਤੇਲ ਲਿਆ 2 ਤੋਂ 3 ਚਮਚ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੂੰਆਂ ਆਉਣ ਤੱਕ ਗਰਮ ਕਰਾਂਗੇ, ਨਹੀਂ ਤਾਂ ਫਿਰ ਇਹਦੇ ਵਿੱਚੋਂ ਕੱਚੀ ਸਮੈਲ ਤੇ ਕੱਚਾ ਸਵਾਦ ਆਏਗਾ ਸਬਜ਼ੀ ਦੇ ਵਿੱਚ ਤੇਲ ਦਾ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ, 1 ਚਮਚ ਪਾਵਾਂਗੇ ਇਹਦੇ ਵਿੱਚ ਲਸਣ ਤੇ 1 ਚਮਚ ਪਾਵਾਂਗੇ ਇਹਦੇ ਵਿੱਚ ਅਦਰਕ ਕੱਟਿਆ ਹੋਇਆ। ਤੇ ਹੁਣ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਲਸਣ ਨੂੰ ਆਪਾਂ ਹਲਕਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਨਾ। ਲਸਣ ਜਿਹੜਾ ਫਰਾਈ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 3 ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤੁਸੀਂ ਜਿੰਨੀ ਤਿੱਖਾ ਖਾਣਾ ਪਸੰਦ ਕਰਦੇ ਹੋ ਉਨੀਆਂ ਹਰੀਆਂ ਮਿਰਚਾਂ ਪਾ ਲਿਓ। 3 ਤੋਂ 4 ਮੈਂ ਇਹਦੇ ਵਿੱਚ ਪਾ ਰਹੀ ਹਾਂ ਪਿਆਜ਼। ਹੁਣ ਆਪਾਂ ਇਹਨੂੰ ਵੀ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹਦਾ ਕਲਰ ਜਿਹੜਾ ਥੋੜ੍ਹਾ ਜਿਹਾ ਲਾਈਟ ਨਹੀਂ ਹੋ ਜਾਂਦਾ ਉਦੋਂ ਤੱਕ। ਪਿਆਜ਼ ਜਿਹੜੇ ਆ ਇਹਦੀ ਕੁਆਂਟਿਟੀ ਤੁਸੀਂ ਜ਼ਿਆਦਾ ਵੀ ਕਰ ਸਕਦੇ ਹੋ ਤੇ ਪਿਆਜ਼ ਨੂੰ ਜ਼ਿਆਦਾ ਨਹੀਂ ਪਕਾਉਣਾ, ਹਲਕਾ ਹਲਕਾ ਕੱਚਾ ਰੱਖਣਾ ਆਪਾਂ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਣੇ। ਮੈਂ ਨਮਕ ਪਾ ਰਹੀ ਹਾਂ ਸਵਾਦ ਅਨੁਸਾਰ, 1/4 ਚਮਚ ਹਲਦੀ ਪਾਊਡਰ, 1/4 ਚਮਚ ਗਰਮ ਮਸਾਲਾ, ਅੱਧੇ ਚਮਚ ਨਾਲ ਥੋੜ੍ਹਾ ਜਿਹਾ ਘੱਟ ਮੈਂ ਪਾ ਰਹੀ ਹਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹਦੇ ਵਿੱਚ ਹੋਰ ਆਪਾਂ ਕੋਈ ਮਸਾਲਾ ਨਹੀਂ ਪਾਉਣਾ। ਜਿਹੜਾ ਮਸਾਲਾ ਅੱਗੇ ਮੈਂ ਤੁਹਾਨੂੰ ਦੱਸਣਾ ਹੈ ਪਾਉਣਾ ਇਹਦੇ ਵਿੱਚ, ਉਸ ਮਸਾਲੇ ਦੇ ਵਿੱਚ ਸਾਰੇ ਮਸਾਲੇ ਮਿਕਸ ਹੁੰਦੇ ਆ। ਉਹ ਮਸਾਲਾ ਪਾਉਣ ਤੋਂ ਬਾਅਦ ਹੋਰ ਕੋਈ ਮਸਾਲਾ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਤੇ ਮਸਾਲਿਆਂ ਨੂੰ ਆਪਾਂ ਪਕਾਉਣਾ ਹਲਕਾ ਜਿਹਾ 5 ਕੁ ਸਕਿੰਟ ਲਈ, ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਮੈਂ 4 ਟਮਾਟਰ ਪਾਏ ਆ। ਟਮਾਟਰਾਂ ਨੂੰ ਮਿਕਸ ਕਰਕੇ ਹੁਣ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ ਔਰ ਤੜਕਾ ਜਿਹੜਾ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ। ਟਮਾਟਰ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਗਏ ਆ, ਤੜਕੇ ਨੇ ਤੇਲ ਛੱਡ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਲਗਮ। ਮੈਂ 1 ਕਿਲੋ ਸ਼ਲਗਮ ਲਏ ਸੀ ਜਿਨ੍ਹਾਂ ਨੂੰ ਛਿੱਲ ਕੇ ਧੋ ਕੇ ਕੱਟ ਲਿਆ। ਸ਼ਲਗਮ ਮੈਂ ਤੁਹਾਨੂੰ ਇਸ ਕਾਰਨ ਨਹੀਂ ਦੱਸਿਆ ਕਿਉਂਕਿ ਮੈਂ ਪਹਿਲੇ ਵੀ ਕਈ ਵਾਰ ਵੀਡੀਓ ਬਣਾ ਚੁੱਕੀ ਹਾਂ ਸ਼ਲਗਮਾਂ ਦੀ ਸਬਜ਼ੀ ਦੀ। ਜੇਕਰ ਤੁਸੀਂ ਨਹੀਂ ਦੇਖੀ ਤਾਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਕਿ ਸ਼ਲਗਮ ਜਿਹੜੇ ਕਿੱਦਾਂ ਦੇ ਹੁੰਦੇ ਆ ਔਰ ਇਹਨਾਂ ਨੂੰ ਕਿੱਦਾਂ ਛਿੱਲ ਕੇ ਕੱਟ ਕੇ ਤਿਆਰ ਕਰੀਦਾ। ਹੁਣ ਇਹਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤੇ ਫਿਰ ਆਪਾਂ ਇਹਨੂੰ 10 ਮਿੰਟ ਲਈ ਢੱਕ ਦੇਵਾਂਗੇ। ਹਾਲੇ ਆਪਾਂ ਜਿਹੜੇ ਮਸਾਲੇ ਦੀ ਗੱਲ ਕਰ ਰਹੇ ਸੀ ਉਹ ਹਾਲੇ ਨਹੀਂ ਪਾਉਣਾ, ਲਾਸਟ ਦੇ ਵਿੱਚ ਆਪਾਂ ਉਹ ਮਸਾਲਾ ਜਿਹੜਾ ਆ ਪਾਉਣਾ। ਇਸ ਕਾਰਨ ਵੀਡੀਓ ਤੇ ਬਣੇ ਰਹੋ ਲਾਸਟ ਤੱਕ। ਤੇ ਇਹਨੂੰ ਆਪਾਂ 10 ਮਿੰਟ ਲਈ ਢੱਕ ਦਿੰਦੇ ਹਾਂ। ਵਿੱਚ ਵਿੱਚ ਆਪਾਂ ਇਹਨੂੰ 2-3 ਵਾਰ ਹਿਲਾ ਡੁਲਾ ਦੇਵਾਂਗੇ ਸਬਜ਼ੀ ਨੂੰ ਤਾਂ ਕਿ ਤਲੇ ਦੇ ਨਾਲ ਚਿਪਕੇ ਨਾ। 10 ਮਿੰਟ ਹੋ ਗਏ ਆ ਸਬਜ਼ੀ ਨੂੰ ਪੱਕਦੇ ਹੋਏ। ਇਹਨੂੰ ਮੈਂ 3 ਵਾਰ ਵਿੱਚ ਹਿਲਾ ਡੁਲਾ ਦਿੱਤਾ ਸੀ ਤਾਂ ਕਿ ਸ਼ਲਗਮ ਜਿਹੜੇ ਆ ਸਾਰੇ ਪਾਸਿਆਂ ਤੋਂ ਇੱਕੋ ਜਿਹੇ ਪੱਕ ਕੇ ਤਿਆਰ ਹੋਣ। ਸ਼ਲਗਮ ਜਿਹੜੇ ਆ 95% ਤੱਕ ਪੱਕ ਚੁੱਕੇ ਆ, 5% ਆਪਾਂ ਇਹਨੂੰ ਮਸਾਲਾ ਪਾ ਕੇ ਪਕਾਵਾਂਗੇ। ਇਹ ਦੇਖੋ ਤੁਸੀਂ, ਹਲਕੀ ਹਲਕੀ ਜਿਹੀ ਕਸਰ ਜਿਹੜੀ ਹੈ ਸ਼ਲਗਮਾਂ ਦੇ ਵਿੱਚ ਹੈਗੀ ਹੈ। ਹੁਣ ਜਿਹੜੇ ਮਸਾਲੇ ਦੀ ਮੈਂ ਗੱਲ ਕਰ ਰਹੀ ਸੀ, ਉਹ ਹੈ ਮੈਗੀ ਦਾ ਮੈਜਿਕ ਮਸਾਲਾ। ਇਹ ਮਸਾਲੇ ਦੀ ਮੈਂ ਐਡ ਨਹੀਂ ਕਰ ਰਹੀ ਹਾਂ, ਨਾ ਹੀ ਇਹਦੀ ਪ੍ਰਮੋਸ਼ਨ ਕਰ ਰਹੀ ਹਾਂ। ਸਿਰਫ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਬੱਚਿਆਂ ਨੂੰ ਆਪਾਂ ਸਬਜ਼ੀ ਜਿਹੜੀ ਹੈ ਕਿੱਦਾਂ ਖਿਲਾਉਣੀ ਹੈ। ਤੁਹਾਡੇ ਬੱਚੇ ਜਿਹੜੀ ਵੀ ਸਬਜ਼ੀ ਘਰ ਦੇ ਵਿੱਚ ਨਹੀਂ ਖਾਂਦੇ ਆ, ਉਸ ਸਬਜ਼ੀ ਦੇ ਵਿੱਚ ਤੁਸੀਂ ਅੱਧਾ ਕੁ ਚਮਚ ਜਾਂ ਇੱਕ ਚਮਚ ਮਸਾਲਾ ਜਿਹੜਾ ਪਾ ਕੇ ਬੱਚਿਆਂ ਨੂੰ ਦਿਓਗੇ ਤੇ ਬੱਚੇ ਬਹੁਤ ਖੁਸ਼ ਹੋ ਕੇ ਸਬਜ਼ੀ ਖਾ ਲੈਣਗੇ। ਬੱਚਿਆਂ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਤੁਸੀਂ ਜਿਹੜੀ ਬੱਚੇ ਸਬਜ਼ੀ ਨਹੀਂ ਖਾਂਦੇ ਉਹ ਬਣਾਈ ਹੈ, ਜਿੱਦਾਂ ਕਿ ਸ਼ਲਗਮ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਮਿਕਸ ਤੇ ਫਿਰ ਤੋਂ ਆਪਾਂ 2 ਮਿੰਟ ਲਈ ਸਿਰਫ ਢੱਕਣਾ ਇਹਨੂੰ, ਜ਼ਿਆਦਾ ਨਹੀਂ ਢੱਕਣਾ। ਲੋ ਫਲੇਮ ਦੇ ਉੱਤੇ ਸਿਰਫ 2 ਮਿੰਟ ਢੱਕਣਾ ਆਪਾਂ। 2 ਮਿੰਟ ਦੇ ਬਾਅਦ ਜਿਹੜਾ ਮਸਾਲਾ ਆਪਾਂ ਪਾਇਆ ਸੀ, ਉਹ ਵੀ ਚੰਗੀ ਤਰ੍ਹਾਂ ਦੇ ਨਾਲ ਸਬਜ਼ੀ ਦੇ ਵਿੱਚ ਰਚ ਮਿਚ ਗਿਆ ਹੈ ਤੇ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਸਾਡੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਤੇ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ ਮਿਕਸ। ਇਹ ਸਬਜ਼ੀ ਤੁਸੀਂ ਬੱਚਿਆਂ ਨੂੰ ਪੂਰੀ ਦੇ ਨਾਲ, ਪਰੌਂਠੇ ਦੇ ਨਾਲ ਜਾਂ ਫਿਰ ਫੁਲਕੇ ਦੇ ਨਾਲ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਖਾ ਲੈਣਗੇ। ਬੱਚਿਆਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਇਹ ਸ਼ਲਗਮ ਦੀ ਸਬਜ਼ੀ ਹੈ ਜਾਂ ਫਿਰ ਆਲੂਆਂ ਦੀ ਸਬਜ਼ੀ ਹੈ। ਤੇ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਸਬਜ਼ੀ ਜਿਹੜੀ ਹੈ ਜ਼ਰੂਰ ਬਣਾ ਕੇ ਦੇਖਿਓ। ਗਰਮਾ ਗਰਮ ਸਬਜ਼ੀ ਜਿਹੜੀ ਇਹਨੂੰ ਸਰਵ ਕਰ ਲੈਂਦੇ ਹਾਂ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਔਰ ਇੱਕਦਮ ਆਲੂਆਂ ਵਰਗੇ ਜਿਹੜੇ ਸ਼ਲਗਮ ਲੱਗ ਰਹੇ ਆ ਦੇਖਣ ਦੇ ਵਿੱਚ। ਤੁਸੀਂ ਚਾਹੋ ਤਾਂ ਰਸੀਲੀ ਵੀ ਸਬਜ਼ੀ ਇਹ ਬਣਾ ਸਕਦੇ ਹੋ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ। ਤੁਹਾਡੀ ਚੋਇਸ ਹੈ ਕਿ ਤੁਸੀਂ ਸੁੱਕੀ ਖਾਣੀ ਹੈ ਜਾਂ ਰਸੀਲੀ ਖਾਣੀ ਹੈ। ਸ਼ਲਗਮਾਂ ਦੀ ਸਬਜ਼ੀ ਦੀ ਰੈਸਿਪੀ ਤੁਹਾਨੂੰ ਇਹ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਦੇਖਦੇ ਹੋ ਪਰ ਬਿਨਾਂ ਲਾਈਕ ਕੀਤੇ ਚਲੇ ਜਾਂਦੇ ਹੋ, ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਆਪਣੇ ਰਿਲੇਟਿਵ ਔਰ ਫਰੈਂਡਸ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਰੈਸਿਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।